ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਰਤਾਰਪੁਰ ਸਾਹਿਬ ਨਗਰ ਉਸਾਰਿਆ ਰਾਵੀ ਦਰਿਆ ਦੇ ਕਿਨਾਰੇ। ਦੋਦੇ ਜੱਟ ਦੀ ਜ਼ਮੀਨ ਹੈ ਤੇ ਦੁਨੀ ਚੰਦ ਕਰੋੜੀਏ ਨੇ ਸਾਰਾ ਖਰਚਾ ਕੀਤਾ। ਮਹਾਰਾਜ ਨੇ ਲੋੜਵੰਦਾਂ ਲਈ, ਗਰੀਬਾਂ ਵਾਸਤੇ ਘਰ ਬਣਾਏ। ਉਸ ਤੋਂ ਬਾਅਦ ਫਿਰ ਵਾਪਰਦਾ ਹੈ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਸਮੇਂ ਉਹਨਾਂ ਨੇ ਖਡੂਰ ਸਾਹਿਬ ਵਸਾਇਆ, ਜਿਹੜਾ ਪਹਿਲਾਂ ਨਾਂਗੀ ਦੀ ਸਰਾਂ ਸੀ, ਉੱਜੜ ਗਿਆ ਸੀ, ਇਹਨੂੰ ਵਸਾਇਆ। ਫਿਰ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਗੋਇੰਦਵਾਲ ਸਾਹਿਬ ਨਗਰ ਵਸਾਇਆ ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਚੱਕ ਰਾਮਦਾਸਪੁਰ, ਤੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਉਸ ਚੱਕ ਰਾਮਦਾਸਪੁਰ ਨੂੰ ਡਿਵੈਲਪ ਕਰਕੇ ਅੰਮ੍ਰਿਤਸਰ ਸ਼ਹਿਰ ਬਣਾਇਆ ਤੇ ਤਰਨ ਤਾਰਨ ਸਾਹਿਬ ਜਿਹੜਾ ਨਗਰ ਉਸਾਰਿਆ ਹੈ। ਤੇ ਉਸ ਸਮੇਂ ਇੱਕ ਹਸਪੀਟਲ, ਉਸ ਸਮੇਂ ਦਾ ਇੱਕ ਦਵਾਖਾਨਾ ਬਹੁਤ ਵੱਡਾ ਜਿਹੜਾ ਉਹ ਤਰਨ ਤਾਰਨ ਸਾਹਿਬ ਕੋੜੀਆਂ ਦਾ ਹਸਪੀਟਲ ਖੋਲ੍ਹਿਆ ਮਹਾਰਾਜ ਵੱਲੋਂ, ਗੁਰੂ ਅਰਜਨ ਦੇਵ ਮਹਾਰਾਜ ਵੱਲੋਂ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਲੰਧਰ ਦੇ ਪਾਸ ਕਰਤਾਰਪੁਰ ਨਗਰ ਉਸਾਰਦੇ ਨੇ ਤੇ ਕੀਰਤਪੁਰ ਨਗਰ ਉਸਾਰਦੇ ਨੇ। ਐਵੇਂ ਗੁਰੂ ਪਾਤਸ਼ਾਹ ਦੇ ਸਮੇਂ ਤੋਂ ਹੀ ਇਹ ਰੀਤ ਤੁਰੀ ਆਉਂਦੀ ਹੈ। ਐਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਮਾਖੋਵਾਲ ਦੀ ਉਹ ਜ਼ਮੀਨ ਲੈ ਕੇ ਉੱਥੇ ਨਗਰ ਅਨੰਦਪੁਰ ਸਾਹਿਬ ਵਸਾਇਆ ਸੀ। ਐਵੇਂ ਗੁਰੂ ਪਾਤਸ਼ਾਹ ਨੇ ਬਹੁਤ ਲੋੜਵੰਦਾਂ ਨੂੰ ਘਰ ਬਣਾ ਬਣਾ ਕੇ ਦਿੱਤੇ, ਰੁਜ਼ਗਾਰ ਖੋਲ੍ਹ ਕੇ ਦਿੱਤੇ। ਇਹ ਗੁਰੂ ਪਾਤਸ਼ਾਹ ਦੀ ਆਪਣੀ ਮੌਜ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਕਾ ਲਾਹੌਰ ਬਣਾਇਆ, ਜਿੱਥੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਲੰਘ ਕੇ ਗਿਆ, ਉਹ ਧਰਤੀ ਤੇ ਮਹਾਰਾਜ ਦੀ ਸ਼ਾਦੀ ਹੋਈ ਸੀ। ਐਵੇਂ ਗੁਰੂ ਪਾਤਸ਼ਾਹ ਨੇ ਸ਼ੁਰੂ ਤੋਂ ਹੀ ਆਮ ਗਰੀਬ ਜਿਹੜੇ ਲੋੜਵੰਦ ਪਰਿਵਾਰ ਸਨ, ਉਹਨਾਂ ਨੂੰ ਰੁਜ਼ਗਾਰ ਖੋਲ੍ਹ ਕੇ ਦੇਣੇ, ਘਰ ਬਣਾ ਕੇ ਦੇਣੇ, ਇਹ ਬੜਾ ਪਰਉਪਕਾਰ ਦਾ ਕਾਰਜ ਸਮਝਿਆ ਜਾਂਦਾ ਸੀ। ਪਾਣੀ ਦਾ ਪ੍ਰਬੰਧ ਕਰਕੇ ਦੇਣਾ, ਤਲਾਅ ਲਾ ਕੇ ਦੇਣੇ, ਖੂਹ ਬਣਾ ਕੇ ਦੇਣੇ, ਜੋ ਉਸ ਸਮੇਂ ਦੀ ਸਭ ਤੋਂ ਵੱਡੀ ਲੋੜ ਸੀ, ਉਹ ਗੁਰੂ ਸਾਹਿਬ ਪਾਤਸ਼ਾਹ ਧਿਆਨ 'ਚ ਰੱਖਦੇ ਨੇ।